ਕਪੂਰ ਅ, ਅਮਰਗੜ੍ਹ ਸਬ ਡਿਵੀਜ਼ਨ 'ਚ ਹੁਣੇ ਤੈਨਾਤੀ ਹੋਈ ਹੈ ਤੇ ਮੈਂ ਤੁਹਾਡੇ ਚੈਨਲ ਰਾਹੀਂ ਅਮਰਗੜ੍ਹ ਦੇ ਅਤੇ ਮਲੇਰਕੋਟਲੇ ਦੇ ਸਮੂਹ ਵਾਸੀਆਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਨਸ਼ੇ ਦੇ ਅ, ਜੜ੍ਹ ਨੂੰ ਖਤਮ ਕਰਨ ਦੇ ਵਿੱਚ ਪੰਜਾਬ ਪੁਲਿਸ ਦੀ ਮਦਦ ਕਰੋ। ਇਸ ਸੰਬੰਧੀ ਜੇਕਰ ਕੋਈ ਵੀ ਇਤਲਾਹ ਤੁਹਾਨੂੰ ਹੈ, ਤੁਸੀਂ ਅ, ਥਾਣਾ ਹਜਾ ਦੇ ਨੰਬਰ ਅਤੇ ਮੇਰੇ ਪਰਸਨਲ ਮੋਬਾਈਲ ਨੰਬਰ ਤੇ ਅਤੇ ਪੰਜਾਬ ਸਰਕਾਰ ਦੀ ਜਿਹੜੀ ਹੈਲਪਲਾਈਨ ਨੰਬਰ ਹੈ ਸਤਾਨਵੇਂ ਸੱਤ ਇਕਾਨਵੇਂ ਡਬਲ ਜ਼ੀਰੋ ਦੋ ਸੌ ਤੇ ਜਦ ਮਰਜ਼ੀ ਦੇ ਸਕਦੇ ਹੋ। ਤੁਹਾਡਾ ਨਾਮ ਹਮੇਸ਼ਾ ਗੁਪਤ ਰੱਖਿਆ ਜਾਏਗਾ। ਇਸ ਕੋਹੜ ਨੂੰ ਖਤਮ ਕਰਨ ਦੇ ਵਿੱਚ ਸਾਡੀ ਮਦਦ ਕਰੋ ਤਾਂ ਕਿ ਅਸੀਂ ਪੰਜਾਬ ਨੂੰ ਪੁਰਾਣੇ ਪੰਜਾਬ ਵਾਂਗੂ ਖੁਸ਼ਹਾਲ ਕਰ ਸਕੀਏ ਅਤੇ ਇਸ ਇਸ ਜੋ ਕਿ ਪ੍ਰਕੋਪ ਹੈ, ਜੋ ਕਿ ਪੰਜਾਬ ਦੇ ਜੜ੍ਹਾਂ ਨੂੰ ਖੋਖਲਾ ਕਰ ਰਿਹਾ, ਨੂੰ ਅਸੀਂ ਖਤਮ ਕਰਨ 'ਚ ਸਾਡੀ ਮਦਦ ਕਰੋ।
ਸਰ, ਆਮ ਤੌਰ ਤੇ ਕੀ ਦੇਖਿਆ ਜਾਂਦਾ ਹੈ ਵੀ ਜੇ
ਪੰਜਾਬ ਸਰਕਾਰ ਬਹੁਤ ਸਖਤ ਹੈ ਨਸ਼ੇ ਦੇ ਪ੍ਰਕੋਪ ਨੂੰ ਖਤਮ ਕਰਨ ਲਈ। ਇਸ ਸੰਬੰਧੀ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਹੈ, ਸਤਾਨਵੇਂ ਸੱਤ ਇਕਾਨਵੇਂ ਡਬਲ ਜ਼ੀਰੋ ਦੋ ਸੌ। ਸਭ ਤੋਂ ਪਹਿਲਾਂ ਤਾਂ ਇੱਥੇ ਜੋ ਇਨਫੋਰਮ ਕਰਦਾ ਹੈ, ਉਹਦੀ ਵੀ ਕਿਸੇ ਵੀ ਤਰ੍ਹਾਂ ਦੀ ਉਹਦੀ ਆਇਡੈਂਟੀਟੀ ਉੱਥੇ ਜੋ ਕਿ ਦੇਖਣ ਵਾਲਾ ਹੈ ਉਸ ਦੇ ਪਾਸ ਵੀ ਨਹੀਂ ਜਾਂਦੀ। ਦੂਸਰੀ ਗੱਲ, ਜੋ ਵੀ ਸ਼ਿਕਾਇਤ ਉੱਥੇ ਹੁੰਦੀ ਹੈ, ਉਸ ਸ਼ਿਕਾਇਤ ਦੀ ਮੋਨੀਟਰਿੰਗ ਇੱਕ ਹਾਈ ਆਫੀਸ਼ੀਅਲ ਚੰਡੀਗੜ੍ਹ ਰਾਹੀਂ, ਸਾਡੇ ਇੱਥੇ ਜ਼ਿਲ੍ਹੇ ਦੇ ਮੁਖੀ ਰਾਹੀਂ ਤੇ ਮੇਰੇ ਰਾਹੀਂ ਕੀਤੀ ਜਾਂਦੀ ਹੈ। ਇਸ ਸ਼ਿਕਾਇਤ ਨੂੰ ਇੱਕ ਲੌਜਿਕ ਐਂਡ ਤੇ ਲਿਆ ਕੇ ਅਸੀਂ ਖਤਮ ਕਰਦੇ ਹਾਂ। ਅਤੇ ਕਈ ਵਾਰੀ ਇਹ ਹੁੰਦਾ ਕਿ ਨਸ਼ੇ ਦੀ ਇਤਲਾਹ ਦੇਣ ਵਾਲੇ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਇੱਕ ਦੁਸ਼ਮਣੀ ਸੰਬੰਧੀ ਵੀ ਕਈ ਵਾਰੀ ਗਲਤ ਇਤਲਾਹ ਦਿੱਤੀ ਜਾਂਦੀ ਹੈ। ਅਸੀਂ ਉਸ ਚੀਜ਼ ਨੂੰ ਪ੍ਰੋਪਰ ਪੜਤਾਲ ਕਰਕੇ ਕਿਸੇ ਦਾ ਧੱਕਾ ਨਾ ਸੀ ਉਹ ਵੀ ਵੈਰੀਫਾਈ ਕਰਦੇ ਹਾਂ। ਤੇ ਅੱਜ ਦੇ ਡੇਟ 'ਚ ਅਸੀਂ ਕਿੰਨੇ ਹੀ ਇਸ ਤਰੀਕੇ ਦੇ ਜੋ ਸਾਨੂੰ ਇਨਫੋਰਮੇਸ਼ਨ ਆਈ ਹੈ, ਅਸੀਂ ਉਸ ਨੂੰ ਲੌਜਿਕ ਐਂਡ ਤੱਕ ਖਤਮ ਕੀਤਾ ਹੈ। ਤੇ ਮੈਂ ਭਰੋਸਾ ਦਿਵਾਉਂਦਾ ਕਿ ਜੇਕਰ ਕੋਈ ਵੀ ਇੱਦਾਂ ਦੀ ਇਨਫੋਰਮੇਸ਼ਨ ਆਏਗੀ, ਉਸ ਨੂੰ ਲੌਜਿਕ ਐਂਡ ਤੇ ਖਤਮ ਕੀਤਾ ਜਾਏਗਾ।
ਇਲਾਕਾ ਨਿਵਾਸੀਆਂ ਨੂੰ ਕੀ ਸੰਦੇਸ਼ ਦਾ?
ਇਲਾਕਾ ਨਿਵਾਸੀਆਂ ਨੂੰ ਇਹੀ ਸੰਦੇਸ਼ ਦੇਣਾ ਕਿ ਸਭ ਤੋਂ ਪਹਿਲਾਂ ਤਾਂ ਇਸ ਨਸ਼ੇ ਦੇ ਕੋਹੜ ਨੂੰ ਵੱਢਣ 'ਚ ਸਾਡੀ ਮਦਦ ਕਰੋ। ਦੂਜਾ, ਜੋ ਵੀ ਅਮਰਗੜ੍ਹ ਦੇ ਵਿੱਚ ਮੈਨੂੰ ਹੋਰ ਵੀ ਪਤਾ ਲੱਗਿਆ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਵੀ ਥੋੜ੍ਹੀ ਪ੍ਰੋਬਲਮ ਆ ਰਹੀ ਹੈ, ਤੇ ਟ੍ਰੈਫਿਕ ਦੀ ਸਮੱਸਿਆ ਨੂੰ ਨੂੰ ਵੀ ਖਤਮ ਕਰਨ ਸੰਬੰਧੀ ਅੱਜ ਕੱਲ੍ਹ ਅਸੀਂ ਅੱਜ ਕੱਲ੍ਹ 'ਚ ਅਸੀਂ ਮਾਰਕੀਟ ਕਮੇਟੀ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਜਾਗਰੂਕ ਕਰਕੇ ਇਸ ਸਮੱਸਿਆ ਨੂੰ ਵੀ ਅਸੀਂ ਖਤਮ ਕਰਨ ਦੇ ਵਿੱਚ ਸਮਾ ਅਗਲੇ ਕਦਮ ਚੁੱਕਾਂਗੇ।
ਸਰ, ਪਹਿਲਾਂ ਉਹਦੇ
ਇਸ ਦੀ ਘਾਟ ਹੈ ਨਹੀਂ ਹੈ, ਇਹ ਤਾਂ ਹੁਣ ਹਰ ਲੈਵਲ ਤੇ ਚੱਲ ਹੀ ਰਿਹਾ, ਬਟ ਇਹ ਹੈ ਕਿ ਪੁਲਿਸ ਵੱਲੋਂ ਹੰਡਰਡ ਪਰਸੈਂਟ ਐਫਰਟਸ ਕੀਤੇ ਜਾਂਦੇ ਆ ਕਿ ਕਿਸੇ ਵੀ ਤਰ੍ਹਾਂ ਦੀ ਪਬਲਿਕ ਨੂੰ ਕੋਈ ਸਮੱਸਿਆ ਨਾ ਆਵੇ। ਤੇ ਮੈਂ ਵੀ ਇਸ ਗੱਲ ਨੂੰ ਸ਼ੋਰ ਕਰਾਂਗਾ ਕਿ ਪਬਲਿਕ ਨੂੰ ਇਸ ਸੰਬੰਧੀ ਕੋਈ ਸਮੱਸਿਆ ਨਾ ਆਵੇ ਤੇ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਇਆ ਜਾਵੇ। ਟ੍ਰੈਫਿਕ ਦੀ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਮੇਰੀ ਨਵੀਂ ਜੁਆਇਨਿੰਗ ਹੋਈ ਹੈ। ਮੈਂ ਇੱਕ ਵਾਰੀ ਸਾਰੇ ਇਸ ਏਰੀਏ ਨੂੰ ਗੋ ਥਰੂ ਕਰਕੇ ਜੇਕਰ ਟ੍ਰੈਫ ਜਿਸ ਜਿਸ ਪੁਆਇੰਟ ਤੇ ਕੋਈ ਕਮੀ ਹੈ, ਉਸ ਨੂੰ ਦੂਰ ਕਰਨ ਦੇ ਵਿੱਚ ਪ੍ਰਭਾਵੀ ਢੰਗ ਨਾਲ ਅਸੀਂ ਕਦਮ ਚੁੱਕਾਂਗੇ।
ਠੀਕ ਹੈ।